ਹਾਂ ਪ੍ਰਧਾਨ ਸਾਹਿਬ ਜੀ, ਇੱਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ ਪੰਦਰਾਂ ਵੀਹ ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਸਾ- ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ, ਹਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ ਵਰਗਾ ਸਰੀਰ ਠੰਡਾ ਹੋ ਗਿਆ। ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ ਅੱਗੇ ਵੀ ਇਹਨਾਂ ਦਾ, ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਹੈ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ, ਤਾਂ ਉਹਨਾਂ ਦਾ ਹੌਲੀ ਹੌਲੀ ਇੱਕ ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ ਨੱਬੇ ਬਾਈ ਪੰਜਾਹ ਆ ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ?
ਹਾਂ,
ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀ ਪੀ ਇੱਦਾਂ ਨਾ ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, ਪੰਜ ਚਾਰ ਮਿੰਟ ਸਾਨੂੰ ਲੱਗ ਗਏ ਆਉਂਦਿਆਂ। ਉਦੋਂ ਅਸੀਂ ਆਣ ਕੇ ਚੈੱਕ ਕੀਤਾ ਤੇ ਉਦੋਂ ਮਤਲਬ ਸੱਤਰ ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ। ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਇਆ, ਜਦੋਂ ਬੇਹੋਸ਼ ਹੋਏ, ਉਦੋਂ ਸੱਤਰ ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ, ਹੈ ਨਾ। ਤੇ ਸ- ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿੱਪ ਕਰ ਗਿਆ ਵੀ ਬਿਲਕੁਲ ਉਹ ਮ, ਬੇਹੋਸ਼ ਹੋ ਗਏ ਤੇ ਚੱਕਰ ਆ ਗਏ ਉਹਨਾਂ ਨੂੰ ਹੈ।
ਹੂੰ ਠੀਕ।
ਤੇ ਸਥਿਤੀ ਬਹੁਤ ਜ਼ਿਆਦੀ ਜਿਵੇਂ ਆਖਦੀ ਹੈ ਵੀ ਹੁਣ ਅਸੀਂ ਸਾਡਾ ਤੇ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤੇ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇੱਦਾਂ ਦੀ ਸਿਹਤ ਉਹਨਾਂ ਦੀ ਹੁੰਦੀ ਜਾਂਦੀ ਹੈ।
ਤੇ ਜਿਹੜੀ ਡਾਕਟਰਸ ਦੀ ਟੀਮ Punjab ਸਰਕਾਰ ਨੇ ਭੇਜੀ ਸੀ, ਕਹਿੰਦੇ ਸੀ ਵੀ ਆਪਾਂ ਉਹਨਾਂ ਨੂੰ ਗੈਜਟਸ ਦਿੱਤੇ ਹੋਏ ਆ, ਉਹਦਾ ਉਹ ਮੁੜ ਕੇ ਟੀਮ ਆਈ ਜਾਂ ਚਲੇ ਗਈ ਸੀ ਕੱਲ੍ਹ ਦੀ ਬਾਅਦ 'ਚ?
ਹੂੰ, ਪਤਾ ਨਹੀਂ ਟੀਮ ਤੇ ਉਹਨਾਂ ਦੀ ਜਿਵੇਂ ਮੰਨ ਲਓ ਹੁਣ ਜਿਵੇਂ ਦੋਵੇਂ ਟਾਈਮ ਚੈੱਕਅਪ ਲਈ ਆਉਂਦੇ ਇੱਥੇ, ਹੈ ਨਾ, ਤੇ ਉਹ ਆਏ ਤੇ ਹੈਗੇ ਸੀ, ਪਰ ਇਹ ਆ ਵੀ ਉਸ ਟਾਈਮ ਮੌਕੇ 'ਤੇ ਸਾਨੂੰ ਮਤਲਬ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਅਸੀਂ ਉਹਨਾਂ ਦੀ ਸਥਿਤੀ ਵੇਖੀ ਆ। ਤੇ ਟੀਮ ਤੇ ਉਹਨਾਂ ਦੀ ਵੀ ਵੈਸੇ ਆਉਂਦੀ ਡਾਕਟਰਾਂ ਦੀ।
ਨਹੀਂ, ਜਿਹੜਾ ਉਹ ਕਹਿ ਰਹੇ ਸੀ ਕੱਲ੍ਹ ਵੀ ਸਟੇਸ਼ਨ ਹਾਊਸ ਬਣਾਤਾ ਹੋਇਆ ਇੱਥੇ ਡਾਕਟਰਸ ਦਾ, ਉਹਦੇ ਵਰਗਾ ਮਤਲਬ ਹੁਣ ਹੈ ਉਹ ਜਾਂ ਇੱਥੋਂ ਚਲੇ ਗਏ ਨੇ ਇੱਕ ਤਰੀਕੇ ਨਾਲ, ਜਿਹੜਾ ਉੱਥੇ ਹੋਟਲ 'ਚ ਬਣਾਇਆ ਹੋਇਆ ਸੀਗਾ ਉਹਨਾਂ ਨੇ?
ਹੂੰ। ਪ੍ਰਧਾਨ ਜੀ ਉਹਨਾਂ ਨੂੰ ਪਤਾ ਹੋਣਾ ਹੈਗੇ ਇੱਥੇ।
ਇੱਕ ਦੋ ਬੰਦੇ ਨੇ ਉਹਨਾਂ ਦੇ।
ਹਾਂ ਹਾਂ, ਪ੍ਰਧਾਨ ਜੀ ਦੱਸਣਗੇ ਮੇਰੇ ਹਿਸਾਬ ਨਾਲ ਹੈਗੇ ਉਹਨਾਂ ਦੇ ਇੱਥੇ ਬੰਦੇ ਕਿ ਨਹੀਂ, ਕਿਉਂਕਿ ਆਪਣਾ ਤੇ।
ਨਹੀਂ, ਕੱਲ੍ਹ ਜਦੋਂ ਸ਼ਾਮ ਨੂੰ ਅੱਠ ਕੁ ਵਜੇ ਏ ਡੀ ਸੀ ਮੈਡਮ ਆਈ ਆ, ਉਹਦੇ ਨਾਲ ਹੀ ਟੀਮ ਸੀਗੀ।
ਹੂੰ
ਉਹਨਾਂ ਨੂੰ ਟੀਮ ਨੂੰ ਚੈੱਕਅਪ ਕਰਵਾਤਾ, ਦੇਖ ਲਿਆ ਸੀ ਉਹਨਾਂ ਨੇ, ਅਤੇ ਉਹ ਤੋਂ ਬਾਅਦ ਨਹੀਂ ਕੋਈ ਤਾਲਮੇਲ ਹੋਇਆ ਉਹਨਾਂ ਨਾਲ, ਸੁਬਾਹ ਦਾ ਵੀ ਦਿਨੇ ਦਾ ਵੀ ਉਹਨਾਂ ਨੇ ਨਾ ਹੀ ਤਾਲਮੇਲ ਕੀਤਾ ਵੀ ਹੁਣ ਕੋਈ ਸਾਨੂੰ ਲੋੜ ਹੈ ਕਿ ਨਹੀਂ ਲੋੜ ਹੈ। ਤੋ ਮੈਨੂੰ ਨਹੀਂ ਉਹ ਤੋਂ ਬਾਅਦ ਲੱਗਿਆ ਵੀ ਅਸੀਂ ਕੇਰਾਂ ਜਾਣ ਪਛਾਣ ਇੱਥੇ ਕਰਵਾਤੀ ਸੀ ਵੀ ਜੇ ਕੋਈ ਐਮਰਜੈਂਸੀ ਸਾਨੂੰ ਲੋੜ ਪੈਂਦੀ ਹੈ ਤਾਂ ਉਹਨੂੰ।
ਪਰ ਉਹ ਤਾਂ ਕਹਿੰਦੇ ਸੀ ਵੀ ਚੌਵੀ ਘੰਟਿਆਂ ਵਾਸਤੇ ਟੀਮ ਜਿਹੜੀ ਇੱਥੇ ਰਹੂਗੀ, ਅਸੀਂ ਮਤਲਬ ਸਪੈਸ਼ਲ ਟੀਮ ਇੱਥੇ ਭੇਜੀ ਹੋਈ ਐਸਐਮਓ ਦੀ ਅਗਵਾਈ ਦੇ ਵਿੱਚ।
ਨਹੀਂ, ਉਹ ਮੈਨੂੰ ਇਹ ਲੱਗਦਾ ਵੀ ਇਹਨਾਂ ਦੀਆਂ ਨਾ ਸਾਰੀਆਂ ਸਿਸਟਮ ਜਾਂ ਫਾਰਮੈਲਿਟੀ ਹੈ, ਬਈ ਉਹ ਕੇਰਾਂ ਵਿਖਵਾਤਾ, ਕੇਰਾਂ ਵੇਖ ਲਿਆ, ਕੇਰਾਂ ਆਪਦੇ ਡਾਕੂਮੈਂਟ 'ਚ ਪੂਰੀ ਕਰਕੇ ਵੀ ਕੋਈ ਸਾਡੇ 'ਤੇ ਗੱਲ ਨਾ ਆਵੇ, ਉਹਦੇ ਜਵਾਬ ਜਾਂ ਕੋਈ ਤਸੱਲੀ ਬਖਸ਼ ਜਿਹੜੀ ਮਾਨਸਿਕ ਤੌਰ 'ਤੇ ਹੁੰਦਾ ਨਾ ਵੀ ਅਸੀਂ ਮਤਲਬ ਹੁਣ ਇਹ ਵੀ ਸਾਡੀ ਟੀਮ ਖੜ੍ਹੀ ਹੈ ਨਾ, ਇਹਨਾਂ ਨੇ ਕਿਹੜਾ ਕੁਛ ਦਿੱਤਾ ਇਹਨਾਂ ਨੇ, ਪਰ ਮੌਕੇ ਦੀ ਸਥਿਤੀ ਨੂੰ ਦੇਖ ਕੇ ਬਲੱਡ ਲੱਤਾਂ ਤਾਹਾਂ ਚਾ ਕੇ ਟੇਢਾ ਕੁਛ ਕਰਕੇ ਜੋ ਸਿਸਟਮ ਦੇ ਉੱਥੋਂ ਲਿਆਉਣ ਦੀ ਕੋਸ਼ਿਸ਼, ਤਲੀਆਂ ਤੁਲੀਆਂ ਅਸੀਂ ਨਾਲ ਮਲ ਕੇ ਸਾਰਾ ਕੁਛ ਕੀਤਾ। ਤੋ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੇ, ਸਿਰਫ ਉਹਦਾ ਇੱਕ ਇਹ ਹੈ ਕਿ ਆਪਦੇ ਡਰ ਤੋਂ ਜਾਂ ਆਪਦੇ ਜਵਾਬ ਤੋਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਤੁਸੀਂ ਫਿਰ ਤੁਹਾਡੀ ਟੀਮ ਕਿੱਥੇ ਸੀ। ਕਾਗਜ਼ੀ ਟੀਮ ਹੈ, ਮੇਰੇ ਕਾਗਜ਼ੀ ਟੀਮ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ ਮੈਨੂੰ ਮੈਨੂੰ ਲੱਗਦਾ।
ਪ੍ਰਧਾਨ ਸਾਹਿਬ ਜੀ, ਇੱਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ ਪੰਦਰਾਂ ਵੀਹ ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ, ਹੈ ਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ ਵਰਗਾ ਸਰੀਰ ਠੰਡਾ ਹੋ ਗਿਆ। ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ ਅੱਗੇ ਵੀ ਇਹਨਾਂ ਦਾ, ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ ਤਾਂ ਉਹਨਾਂ ਦਾ ਹੌਲੀ ਹੌਲੀ ਇੱਕ ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ ਨਾਈਨਟੀ ਬਾਏ ਫਿਫਟੀ ਆ ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ 'ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ?
ਹਾਂ,
ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀ ਪੀ ਇੱਦਾਂ ਨਾ ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, ਪੰਜ ਚਾਰ ਮਿੰਟ ਸਾਨੂੰ ਲੱਗ ਗਏ ਆਉਂਦਿਆਂ। ਉਦੋਂ ਅਸੀਂ ਆਣ ਕੇ ਚੈੱਕ ਕੀਤਾ ਅਤੇ ਉਦੋਂ ਮਤਲਬ ਸੈਵਨਟੀ ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ। ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਏ ਆ, ਜਦੋਂ ਬੇਹੋਸ਼ ਹੋਏ, ਉਦੋਂ ਸੈਵਨਟੀ ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ, ਹੈ ਨਾ। ਅਤੇ ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿੱਪ ਕਰ ਗਿਆ ਵੀ ਬਿਲਕੁਲ ਉਹ ਬੇਹੋਸ਼ ਹੋ ਗਏ ਅਤੇ ਚੱਕਰ ਆ ਗਏ ਉਹਨਾਂ ਨੂੰ ਹੈ।
ਹੂੰ ਠੀਕ।
ਅਤੇ ਸਥਿਤੀ ਬਹੁਤ ਜ਼ਿਆਦਾ ਜਿਵੇਂ ਆਖ ਦਈਏ ਵੀ ਹੁਣ ਅਸੀਂ ਸਾਡਾ ਤਾਂ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤਾਂ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇੱਦਾਂ ਦੀ ਸਿਹਤ ਉਹਨਾਂ ਦੀ ਹੁੰਦੀ ਜਾਂਦੀ ਆ।
ਇਹ ਜਿਹੜੀ ਡਾਕਟਰਸ ਦੀ ਟੀਮ Punjab ਸਰਕਾਰ ਨੇ ਭੇਜੀ ਸੀ, ਕਹਿੰਦੇ ਸੀ ਵੀ ਆਪਾਂ ਉਹਨਾਂ ਨੂੰ ਗੈਜਟਸ ਦਿੱਤੇ ਹੋਏ ਆ, ਉਹਦਾ ਉਹ ਮੁੜ ਕੇ ਟੀਮ ਆਈ ਜਾਂ ਚਲੇ ਗਈ ਸੀ ਕੱਲ੍ਹ ਦੀ ਬਾਅਦ 'ਚ?
ਪਤਾ ਨਹੀਂ ਟੀਮ ਤੇ ਉਹਨਾਂ ਦੀ ਜਿਵੇਂ ਮੰਨ ਲਓ ਹੁਣ ਜਿਵੇਂ ਦੋਵੇਂ ਟਾਈਮ ਚੈੱਕਅਪ ਲਈ ਆਉਂਦੇ ਇੱਥੇ, ਹੈ ਨਾ, ਅਤੇ ਉਹ ਆਏ ਤਾਂ ਹੈਗੇ, ਪਰ ਇਹ ਆ ਵੀ ਉਸ ਟਾਈਮ ਮੌਕੇ 'ਤੇ ਸਾਨੂੰ ਮਤਲਬ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਅਸੀਂ ਉਹਨਾਂ ਦੀ ਸਥਿਤੀ ਵੇਖੀ ਆ ਅਤੇ ਟੀਮ ਤਾਂ ਉਹਨਾਂ ਦੀ ਵੀ ਵੈਸੇ ਆਉਂਦੀ ਡਾਕਟਰਾਂ ਦੀ।
ਨਹੀਂ, ਜਿਹੜਾ ਉਹ ਕਹਿ ਰਹੇ ਸੀ ਕੱਲ੍ਹ ਵੀ ਸਟੇਸ਼ਨ ਹਾਊਸ ਬਣਾਤਾ ਹੋਇਆ ਇੱਥੇ ਡਾਕਟਰਸ ਦਾ, ਉਹਦੇ ਵਰਗਾ ਮਤਲਬ ਹੁਣ ਹੈ ਉਹ ਜਾਂ ਇੱਥੋਂ ਚਲੇ ਗਏ ਨੇ ਇੱਕ ਤਰੀਕੇ ਨਾਲ, ਜਿਹੜਾ ਉੱਥੇ ਹੋਟਲ 'ਚ ਬਣਾਇਆ ਹੋਇਆ
ਪ੍ਰਧਾਨ ਜੀ ਉਹਨਾਂ ਨੂੰ ਪਤਾ ਹੋਣਾ ਹੈਗੇ ਇੱਥੇ।
ਚਲੇ ਗਏ, ਮੈਂ ਤਾਂ ਇੱਕ ਦੋ ਬੰਦੇ ਨੇ।
ਸੀਗਾ ਉਹਨਾਂ ਨੇ?
ਹਾਂ ਹਾਂ ਪ੍ਰਧਾਨ ਜੀ ਦੱਸਣਗੇ ਮੇਰੇ ਹਿਸਾਬ ਨਾਲ ਹੈਗੇ ਉਹਨਾਂ ਦੇ ਇੱਥੇ ਬੰਦੇ ਕਿ ਨਹੀਂ, ਕਿਉਂਕਿ ਆਪਣਾ ਤਾਂ।
ਨਹੀਂ, ਕੱਲ੍ਹ ਜਦੋਂ ਸ਼ਾਮ ਨੂੰ ਅੱਠ ਕੁ ਵਜੇ ਏ ਡੀ ਸੀ ਮੈਡਮ ਆਈ ਆ, ਉਹਦੇ ਨਾਲ ਹੀ ਟੀਮ ਸੀਗੀ।
ਹੂੰ
ਉਹਨਾਂ ਨੂੰ ਟੀਮ ਨੂੰ ਚੈੱਕਅਪ ਕਰਵਾਤਾ, ਦੇਖ ਲਿਆ ਸੀ ਉਹਨਾਂ ਨੇ, ਅਤੇ ਉਹ ਤੋਂ ਬਾਅਦ ਨਹੀਂ ਕੋਈ ਤਾਲਮੇਲ ਹੋਇਆ ਉਹਨਾਂ ਨਾਲ, ਸੁਬਾਹ ਦਾ ਵੀ ਦਿਨੇ ਦਾ ਵੀ ਉਹਨਾਂ ਨੇ ਨਾ ਹੀ ਤਾਲਮੇਲ ਕੀਤਾ ਵੀ ਹੁਣ ਕੋਈ ਸਾਨੂੰ ਲੋੜ ਹੈ ਕਿ ਨਹੀਂ ਲੋੜ ਹੈ। ਤੋ ਮੈਨੂੰ ਨਹੀਂ ਉਹ ਤੋਂ ਬਾਅਦ ਲੱਗਿਆ ਵੀ ਅਸੀਂ ਕੇਰਾਂ ਜਾਣ ਪਛਾਣ ਇੱਥੇ ਕਰਵਾਤੀ ਸੀ ਵੀ ਜੇ ਕੋਈ ਐਮਰਜੈਂਸੀ ਸਾਨੂੰ ਲੋੜ ਪੈਂਦੀ ਹੈ ਤਾਂ
ਪਰ ਉਹ ਤਾਂ ਕਹਿੰਦੇ ਸੀ ਵੀ ਚੌਵੀ ਘੰਟਿਆਂ ਵਾਸਤੇ ਟੀਮ ਜਿਹੜੀ ਇੱਥੇ ਰਹੂਗੀ, ਅਸੀਂ ਮਤਲਬ ਸਪੈਸ਼ਲ ਟੀਮ ਇੱਥੇ ਭੇਜੀ ਹੋਈ ਐਸਐਮਓ ਦੀ ਅਗਵਾਈ ਦੇ ਵਿੱਚ।
ਨਹੀਂ, ਉਹ ਮੈਨੂੰ ਇਹ ਲੱਗਦਾ ਵੀ ਇਹਨਾਂ ਦੀਆਂ ਨਾ ਸਾਰੀਆਂ ਸਿਸਟਮ ਜਾਂ ਫਾਰਮੈਲਿਟੀ ਹੈ ਬਈ ਉਹ ਕੇਰਾਂ ਵਿਖਵਾਤਾ, ਕੇਰਾਂ ਵੇਖ ਲਿਆ, ਕੇਰਾਂ ਆਪਦੇ ਡਾਕੂਮੈਂਟ 'ਚ ਪੂਰੀ ਕਰਕੇ ਵੀ ਕੋਈ ਸਾਡੇ 'ਤੇ ਗੱਲ ਨਾ ਆਵੇ, ਉਹਦੇ ਜਵਾਬ ਜਾਂ ਕੋਈ ਤਸੱਲੀ ਬਖਸ਼ ਜਿਹੜੀ ਮਾਨਸਿਕ ਤੌਰ 'ਤੇ ਹੁੰਦਾ ਨਾ ਵੀ ਅਸੀਂ ਮਤਲਬ ਹੁਣ ਇਹ ਵੀ ਸਾਡੀ ਟੀਮ ਖੜ੍ਹੀ ਹੈ ਨਾ, ਇਹਨਾਂ ਨੇ ਕਿਹੜਾ ਕੁਛ ਦਿੱਤਾ ਇਹਨਾਂ ਨੇ, ਪਰ ਮੌਕੇ ਦੀ ਸਥਿਤੀ ਨੂੰ ਦੇਖ ਕੇ ਬਲੱਡ ਲੱਤਾਂ ਤਾਹਾਂ ਚਾ ਕੇ ਟੇਢਾ ਕੁਛ ਕਰਕੇ ਜੋ ਸਿਸਟਮ 'ਤੇ ਉੱਥੋਂ ਲਿਆਉਣ ਦੀ ਕੋਸ਼ਿਸ਼, ਤਲੀਆਂ ਤੁਲੀਆਂ ਅਸੀਂ ਨਾਲ ਮਲ ਕੇ ਸਾਰਾ ਕੁਛ ਕੀਤਾ। ਤੋ ਉਹਨਾਂ ਨੂੰ ਮੈਨੂੰ ਲੱਗਦਾ ਵੀ ਇਹ ਜਿਹੇ ਸਿਰਫ ਉਹਦਾ ਇੱਕ ਇਹ ਹੈ ਕਿ ਆਪਦੇ ਡਰ ਤੋਂ ਜਾਂ ਆਪਦੇ ਜਵਾਬ ਤੋਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਤੁਸੀਂ ਫਿਰ ਤੁਹਾਡੀ ਟੀਮ ਕਿੱਥੇ ਸੀ। ਕਾਗਜ਼ੀ ਟੀਮ ਹੈ, ਮੇਰੇ ਕਾਗਜ਼ੀ ਟੀਮ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ, ਮੈਨੂੰ ਲੱਗਦਾ।
ਪ੍ਰਧਾਨ ਸਾਹਿਬ ਜੀ, ਇੱਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ ਵਰਗਾ ਠੰਡਾ ਹੋ ਗਿਆ ਤੇ ਉਹਨਾਂ ਮਤਲਬ ਪੰਦਰਾਂ ਵੀਹ ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤੇ ਕੀ ਕਰੀਏ, ਹੈ ਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ ਵਰਗਾ ਸਰੀਰ ਠੰਡਾ ਹੋ ਗਿਆ। ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ, ਅੱਗੇ ਵੀ ਇਹਨਾਂ ਦਾ ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ ਤਾਂ ਉਹਨਾਂ ਦਾ ਹੌਲੀ ਹੌਲੀ ਇੱਕ ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ ਨਾਈਨਟੀ ਬਾਏ ਫਿਫਟੀ ਆ ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ 'ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ?
ਹਾਂ,
ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀ ਪੀ ਇੱਦਾਂ ਨਾ ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, ਪੰਜ ਚਾਰ ਮਿੰਟ ਸਾਨੂੰ ਲੱਗ ਗਏ ਆਉਂਦਿਆਂ, ਉਦੋਂ ਅਸੀਂ ਆਣ ਕੇ ਚੈੱਕ ਕੀਤਾ ਅਤੇ ਉਦੋਂ ਮਤਲਬ ਸੈਵਨਟੀ ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ। ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਏ ਆ, ਜਦੋਂ ਬੇਹੋਸ਼ ਹੋਏ, ਉਦੋਂ ਸੈਵਨਟੀ ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ, ਹੈ ਨਾ। ਅਤੇ ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿੱਪ ਕਰ ਗਿਆ ਵੀ ਬਿਲਕੁਲ ਉਹ ਬੇਹੋਸ਼ ਹੋ ਗਏ ਅਤੇ ਚੱਕਰ ਆ ਗਏ ਉਹਨਾਂ ਨੂੰ ਹੈ।
ਹੂੰ ਠੀਕ।
ਅਤੇ ਸਥਿਤੀ ਬਹੁਤ ਜ਼ਿਆਦਾ ਜਿਵੇਂ ਆਖਦੀ ਹੈ ਵੀ ਹੁਣ ਅਸੀਂ ਸਾਡਾ ਤਾਂ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤਾਂ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇੱਦਾਂ ਦੀ ਸਿਹਤ ਉਹਨਾਂ ਦੀ ਹੁੰਦੀ ਜਾਂਦੀ ਆ।
ਇਹ ਜਿਹੜੀ ਡਾਕਟਰਸ ਦੀ ਟੀਮ Punjab ਸਰਕਾਰ ਨੇ ਭੇਜੀ ਸੀ, ਕਹਿੰਦੇ ਸੀ ਵੀ ਆਪਾਂ ਉਹਨਾਂ ਨੂੰ ਗੈਜਟਸ ਦਿੱਤੇ ਹੋਏ ਆ, ਉਹਦਾ ਉਹ ਮੁੜ ਕੇ ਟੀਮ ਆਈ ਜਾਂ ਚਲੇ ਗਈ ਸੀ ਕੱਲ੍ਹ ਦੀ ਬਾਅਦ 'ਚ?
ਪਤਾ ਨਹੀਂ ਟੀਮ ਤੇ ਉਹਨਾਂ ਦੀ ਜਿਵੇਂ ਮੰਨ ਲਓ ਹੁਣ ਜਿਵੇਂ ਦੋਵੇਂ ਟਾਈਮ ਚੈੱਕਅਪ ਲਈ ਆਉਂਦੇ ਇੱਥੇ ਹੈ ਨਾ, ਤੇ ਉਹ ਆਏ ਤੇ ਹੈਗੇ ਸੀ, ਪਰ ਇਹ ਆ ਵੀ ਉਸ ਟਾਈਮ ਮੌਕੇ 'ਤੇ ਸਾਨੂੰ ਮਤਲਬ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਅਸੀਂ ਉਹਨਾਂ ਦੀ ਸਥਿਤੀ ਵੇਖੀ ਆ, ਅਤੇ ਟੀਮ ਤੇ ਉਹਨਾਂ ਦੀ ਵੀ ਵੈਸੇ ਆਉਂਦੀ ਡਾਕਟਰਾਂ ਦੀ।
ਨਹੀਂ, ਜਿਹੜਾ ਉਹ ਕਹਿ ਰਹੇ ਸੀ ਕੱਲ੍ਹ ਵੀ ਸਟੇਸ਼ਨ ਹਾਊਸ ਬਣਾਤਾ ਹੋਇਆ ਇੱਥੇ ਡਾਕਟਰਸ ਦਾ, ਉਹਦੇ ਵਰਗਾ ਮਤਲਬ ਹੁਣ ਹੈ ਉਹ ਜਾਂ ਇੱਥੋਂ ਚਲੇ ਗਏ ਨੇ ਇੱਕ ਤਰੀਕੇ ਨਾਲ, ਜਿਹੜਾ ਉੱਥੇ ਹੋਟਲ 'ਚ ਬਣਾਇਆ ਹੋਇਆ
ਪ੍ਰਧਾਨ ਜੀ ਉਹਨਾਂ ਨੂੰ ਪਤਾ ਹੋਣਾ ਹੈਗੇ ਇੱਥੇ।
ਚਲੇ ਗਏ, ਮੈਂ ਤਾਂ ਇੱਕ ਦੋ ਬੰਦੇ ਨੇ।
ਸੀਗਾ ਉਹਨਾਂ ਨੇ?
ਹਾਂ ਹਾਂ ਪ੍ਰਧਾਨ ਜੀ ਦੱਸਣਗੇ ਮੇਰੇ ਹਿਸਾਬ ਨਾਲ ਹੈਗੇ ਉਹਨਾਂ ਦੇ ਇੱਥੇ ਬੰਦੇ ਕਿ ਨਹੀਂ, ਕਿਉਂਕਿ ਆਪਣਾ ਤੇ
ਨਹੀਂ, ਕੱਲ੍ਹ ਜਦੋਂ ਸ਼ਾਮ ਨੂੰ ਅੱਠ ਕੁ ਵਜੇ ਏ ਡੀ ਸੀ ਮੈਡਮ ਆਈ ਆ, ਉਹਦੇ ਨਾਲ ਹੀ ਟੀਮ ਸੀਗੀ।
ਹੂੰ।
ਉਹਨਾਂ ਨੂੰ ਟੀਮ ਨੂੰ ਚੈੱਕਅਪ ਕਰਵਾਤਾ, ਦੇਖ ਲਿਆ ਸੀ ਉਹਨਾਂ ਨੇ, ਅਤੇ ਉਹ ਤੋਂ ਬਾਅਦ ਨਹੀਂ ਕੋਈ ਤਾਲਮੇਲ ਹੋਇਆ ਉਹਨਾਂ ਨਾਲ, ਸੁਬਾਹ ਦਾ ਵੀ ਦਿਨੇ ਦਾ ਵੀ ਉਹਨਾਂ ਨਾ ਹੀ ਤਾਲਮੇਲ ਕੀਤਾ ਵੀ ਹੁਣ ਕੋਈ ਸਾਨੂੰ ਲੋੜ ਹੈ ਕਿ ਨਹੀਂ ਲੋੜ ਹੈ। ਤੋ ਮੈਨੂੰ ਨਹੀਂ ਉਹ ਤੋਂ ਬਾਅਦ ਲੱਗਿਆ ਵੀ ਅਸੀਂ ਕੇਰਾਂ ਜਾਣ ਪਛਾਣ ਇੱਥੇ ਕਰਵਾਤੀ ਸੀ ਵੀ ਜੇ ਕੋਈ ਐਮਰਜੈਂਸੀ ਸਾਨੂੰ ਲੋੜ ਪੈਂਦੀ ਹੈ ਤਾਂ ਮੈਨੂੰ
ਪਰ ਉਹ ਤਾਂ ਕਹਿੰਦੇ ਸੀ ਵੀ ਚੌਵੀ ਘੰਟਿਆਂ ਵਾਸਤੇ ਟੀਮ ਜਿਹੜੀ ਇੱਥੇ ਰਹੂਗੀ, ਅਸੀਂ ਮਤਲਬ ਸਪੈਸ਼ਲ ਟੀਮ ਇੱਥੇ ਭੇਜੀ ਹੋਈ ਐਸਐਮਓ ਦੀ ਅਗਵਾਈ ਦੇ ਵਿੱਚ।
ਨਹੀਂ। ਉਹ ਮੈਨੂੰ ਇਹ ਲੱਗਦਾ ਵੀ ਇਹਨਾਂ ਦੀਆਂ ਨਾ ਸਾਰੀਆਂ ਸਿਸਟਮ ਜਾਂ ਫਾਰਮੈਲਿਟੀ ਹੈ ਬਈ ਉਹ ਕੇਰਾਂ ਵਿਖਵਾਤਾ, ਕੇਰਾਂ ਵੇਖ ਲਿਆ, ਕੇਰਾਂ ਆਪਦੇ ਡਾਕੂਮੈਂਟ 'ਚ ਪੂਰੀ ਕਰਕੇ ਵੀ ਕੋਈ ਸਾਡੇ 'ਤੇ ਗੱਲ ਨਾ ਆਵੇ, ਉਹਦੇ ਜਵਾਬ ਜਾਂ ਕੋਈ ਤਸੱਲੀ ਬਖਸ਼ ਜਿਹੜੀ ਮਾਨਸਿਕ ਤੌਰ 'ਤੇ ਹੁੰਦਾ ਨਾ ਵੀ ਅਸੀਂ ਮਤਲਬ ਹੁਣ ਇਹ ਵੀ ਸਾਡੀ ਟੀਮ ਖੜ੍ਹੀ ਹੈ ਨਾ, ਇਹਨਾਂ ਨੇ ਕਿਹੜਾ ਕੁਛ ਦਿੱਤਾ ਇਹਨਾਂ ਨੇ, ਪਰ ਮੌਕੇ ਦੀ ਸਥਿਤੀ ਨੂੰ ਦੇਖ ਕੇ ਬਲੱਡ ਲੱਤਾਂ ਤਾਹਾਂ ਚਾ ਕੇ ਟੇਢਾ ਕੁਛ ਕਰਕੇ ਜੋ ਸਿਸਟਮ ਦੇ ਉੱਥੋਂ ਲਿਆਉਣ ਦੀ ਕੋਸ਼ਿਸ਼, ਤਲੀਆਂ ਤੁਲੀਆਂ ਅਸੀਂ ਨਾਲ ਮਲ ਕੇ ਸਾਰਾ ਕੁਛ ਕੀਤਾ। ਤੋ ਉਹਨਾਂ ਨੂੰ ਮੈਨੂੰ ਲੱਗਦਾ ਵੀ ਇਹ ਜਿਹੇ ਸਿਰਫ ਉਹਦਾ ਇੱਕ ਇਹ ਹੈ ਕਿ ਆਪਦੇ ਡਰ ਤੋਂ ਜਾਂ ਆਪਦੇ ਜਵਾਬ ਤੋਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਤੁਸੀਂ ਫਿਰ ਤੁਹਾਡੀ ਟੀਮ ਕਿੱਥੇ ਸੀ। ਕਾਗਜ਼ੀ ਟੀਮ ਹੈ, ਮੇਰੇ ਕਾਗਜ਼ੀ ਟੀਮ 'ਤੇ ਕੀ ਵਿਸ਼ਵਾਸ ਕੀਤਾ ਜਾ ਸਕਦਾ, ਮੈਨੂੰ ਲੱਗਦਾ।
ਹਾਂ ਪ੍ਰਧਾਨ ਸਾਹਿਬ ਜੀ ਇੱਦਾਂ ਵੀ ਉਹਨਾਂ ਨੂੰ ਇੱਕਦਮ ਵੋਮਟਿੰਗ ਆਈ, ਉਸ ਤੋਂ ਬਾਅਦ ਚੱਕਰ ਆ ਗਏ, ਸਰੀਰ ਬਰਫ਼ ਵਰਗਾ ਠੰਡਾ ਹੋ ਗਿਆ ਅਤੇ ਉਹਨਾਂ ਮਤਲਬ ਪੰਦਰਾਂ ਵੀਹ ਮਿੰਟ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਲੋ ਹੋ ਗਿਆ ਸੀ ਅਤੇ ਸਥਿਤੀ ਇੱਕ ਵਾਰੀ ਬਹੁਤ ਜ਼ਿਆਦਾ ਡਾਊਨ ਹੋ ਗਈ। ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਮੈਡੀਸਨ ਤਾਂ ਕੋਈ ਦੇ ਨਹੀਂ ਸਕਦੇ ਆਪਾਂ, ਬਿਲਕੁਲ ਆਪਣੇ ਹੱਥ ਬੱਝੇ ਆ। ਅਤੇ ਪਰ ਸਿਹਤ ਇੰਨੀ ਜ਼ਿਆਦਾ ਡਾਊਨ ਹੋ ਗਈ ਵੀ ਸਾ ਅਸੀਂ ਵੀ ਬਹੁਤ ਜ਼ਿਆਦਾ ਡਰ ਗਏ ਵੀ ਹੁਣ ਕਰੀਏ ਤਾਂ ਕੀ ਕਰੀਏ ਹੈ ਨਾ। ਬਿਲਕੁਲ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਕਰਕੇ ਚੱਕਰ ਆ ਗਏ, ਬਰਫ਼ ਵਰਗਾ ਸਰੀਰ ਠੰਡਾ ਹੋ ਗਿਆ, ਜਿੱਦਾਂ ਅੱਗੇ ਵੀ ਦੋ ਤਿੰਨ ਵਾਰੀ ਹੋਇਆ ਨਾ ਅੱਗੇ ਵੀ ਇਹਨਾਂ ਦਾ ਉਸੇ ਤਰ੍ਹਾਂ ਹੋ ਗਿਆ ਵੀ ਸਾਡੇ ਹੱਥੋਂ ਬਿਲਕੁਲ ਐਂ ਲੱਗਦਾ ਸੀ ਵੀ ਜਿਵੇਂ ਸਾਡੇ ਹੱਥੋਂ ਸਾਰਾ ਉਹ ਮਤਲਬ ਜਿਵੇਂ ਪ੍ਰਧਾਨ ਜੀ ਨੇ ਹੱਥਾਂ 'ਚੋਂ ਨਿਕਲ ਚੱਲੇ ਸਾਡੇ। ਪਰ ਉਹ ਗੁਰੂ ਸਾਹਿਬ ਦੀ ਕਿਰਪਾ ਲਾ ਲਓ, ਜਿਵੇਂ ਉਹਨਾਂ ਦਾ ਅੱਗੇ ਵਾਂਗੂ ਜਿਵੇਂ ਸਿਰ ਨੀਵਾਂ ਕਰਕੇ ਪੈਰਾਂ ਨੂੰ ਉੱਪਰ ਕਰਕੇ ਤਾਂ ਉਹਨਾਂ ਦਾ ਹੌਲੀ ਹੌਲੀ ਇੱਕ ਘੰਟੇ ਦੇ ਵਿੱਚ ਮਾੜਾ ਜਿਹਾ ਉਹਨਾਂ ਦਾ ਬਲੱਡ ਪ੍ਰੈਸ਼ਰ ਠੀਕ ਹੋਇਆ। ਅਜੇ ਵੀ ਉਹਨਾਂ ਦਾ ਨਾਈਨਟੀ ਬਾਏ ਫਿਫਟੀ ਆ ਵੀ ਅਜੇ ਵੀ ਉਹਨੂੰ ਠੀਕ ਨਹੀਂ ਕਹਿ ਸਕਦੇ ਜਿੱਦਾਂ ਦੀ ਉਹਨਾਂ ਦੀ ਸਥਿਤੀ ਆ, ਜਿਵੇਂ ਉਹਨਾਂ ਦੀ ਉਮਰ ਆ, ਜਿਵੇਂ ਮਸਲ ਮਾਸ ਬਿਲਕੁਲ ਟੁੱਟ ਗਿਆ ਉਹਨਾਂ ਦਾ ਸਰੀਰ, ਇੱਕ ਹੱਡੀਆਂ ਦਾ ਮੁੱਠ ਅਤੇ ਇੱਕ ਠੰਡ ਵੀ ਬਹੁਤ ਜ਼ਿਆਦੀ ਆ, ਉਹਦੇ ਹਿਸਾਬ 'ਤੇ ਉਹਨਾਂ ਦਾ ਅਜੇ ਵੀ ਸਰੀਰ ਪੂਰਾ ਮਤਲਬ ਠੀਕ ਨਹੀਂ ਹੈਗਾ ਇਸ ਟਾਈਮ।
ਬੀਪੀ ਕਿੰਨਾ ਹੋ ਗਿਆ ਸੀ ਉਦੋਂ ਪਹਿਲਾਂ ਔਰ ਹੁਣ ਕਿੰਨਾ, ਹੁਣ ਠੀਕ ਹੈ ਪਹਿਲਾਂ ਨਾਲੋਂ ਤਬੀਅਤ ਅੱਗੇ ਨਾਲੋਂ?
ਹਾਂ,
ਕਿੰਨਾ ਸਮਾਂ ਲੱਗਾ ਹੈ ਪੂਰਾ ਕਿਉਰ ਕਰਨ 'ਚ?
ਬੀ ਪੀ ਇੱਦਾਂ ਨਾ ਜਿਵੇਂ ਅਸੀਂ ਬਾਹਰ ਹਾਂ, ਥੋੜ੍ਹੇ ਜਿਹੇ ਅਸੀਂ ਦੂਰ ਹਾਂ, ਪੰਜ ਚਾਰ ਮਿੰਟ ਸਾਨੂੰ ਲੱਗ ਗਏ ਆਉਂਦਿਆਂ, ਉਦੋਂ ਅਸੀਂ ਆਣ ਕੇ ਚੈੱਕ ਕੀਤਾ ਅਤੇ ਉਦੋਂ ਮਤਲਬ ਸੈਵਨਟੀ ਤੋਂ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਵੀ, ਜਿਵੇਂ ਮੰਨ ਲਓ ਵੀ ਉਸ ਟਾਈਮ ਜਦੋਂ ਉਹਨਾਂ ਨੂੰ ਚੱਕਰ ਆਏ ਆ, ਜਦੋਂ ਬੇਹੋਸ਼ ਹੋਏ, ਉਦੋਂ ਸੈਵਨਟੀ ਤੋਂ ਵੀ ਥੱਲੇ ਸੀ ਉਹਨਾਂ ਦਾ ਬਲੱਡ ਪ੍ਰੈਸ਼ਰ ਹੈ ਨਾ।
ਤੇ ਸ- ਜਿਵੇਂ ਇੱਕ ਮਤਲਬ ਬਲੱਡ ਪ੍ਰੈਸ਼ਰ ਸਕਿਪ ਕਰ ਗਿਆ ਵੀ ਬਿਲਕੁਲ ਉਹ ਮ, ਬੇਹੋਸ਼ ਹੋ ਗਏ ਤੇ ਚੱਕਰ ਆ ਗਏ ਉਹਨਾਂ ਨੂੰ ਹੈ।
ਹੂੰ। ਠੀਕ।
ਤੇ ਸਥਿਤੀ ਬਹੁਤ ਜ਼ਿਆਦੀ ਜਿਵੇਂ ਆਖਦੀ ਹੈ ਵੀ ਹੁਣ ਅਸੀਂ ਸਾਡਾ ਤੇ ਆਪ ਸਰੀਰ ਕੰਬਣ ਦਿਆ ਵੀ ਹੁਣ ਕਰਾਂਗੇ ਤੇ ਇੱਥੇ ਕੀ ਕਰਾਂਗੇ, ਕਿਉਂਕਿ ਹੱਥੋਂ ਨਿਕਲਦਾ ਜਾਪਦਾ ਵਾ, ਇਦਾਂ ਦੀ ਸਿਹਤ ਉਹਨਾਂ ਦੀ ਹੁੰਦੀ ਜਾਂਦੀ ਹੈ।
ਨਹੀਂ, ਜਿਹੜੀ ਡਾਕਟਰਸ ਦੀ ਟੀਮ Punjab ਸਰਕਾਰ ਨੇ ਭੇਜੀ ਸੀ, ਕਹਿੰਦੇ ਸੀ ਵੀ ਆਪਾਂ ਉਹਨਾਂ ਨੂੰ ਗੈਜਟਸ ਦਿੱਤੇ ਹੋਏ ਆ, ਉਹਦਾ ਉਹ ਮੁੜ ਕੇ ਟੀਮ ਆਈ ਜਾਂ ਚਲੇ ਗਈ ਸੀ ਕੱਲ੍ਹ ਦੀ ਬਾਅਦ 'ਚ?
ਹੂੰ, ਪਤਾ ਨਹੀਂ ਟੀਮ ਤੇ ਉਹਨਾਂ ਦੀ ਜਿਵੇਂ ਮੰਨ ਲਓ ਹੁਣ ਜਿਵੇਂ ਦੋਵੇਂ ਟਾਈਮ ਚੈੱਕਅਪ ਲਈ ਆਉਂਦੇ ਇੱਥੇ ਹਨਾ, ਤੇ ਉਹ ਆਏ ਤੇ ਹੈਗੇ ਸੀ, ਪਰ ਇਹ ਆ ਵੀ ਉਸ ਟਾਈਮ ਮੌਕੇ ਤੇ ਸਾਨੂੰ ਮਤਲਬ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਉਹਨਾਂ ਦੀ ਸਥਿਤੀ ਵੇਖੀ ਆ, ਤੇ ਟੀਮ ਤੇ ਉਹਨਾਂ ਦੀ ਵੀ ਵੈਸੇ ਆਉਂਦੀ ਡਾਕਟਰਾਂ ਦੀ।
ਨਹੀਂ, ਜਿਹੜਾ ਉਹ ਕਹਿ ਰਹੇ ਸੀ ਕੱਲ੍ਹ ਵੀ ਸਟੇਸ਼ਨ ਹਾਊਸ ਬਣਾਤਾ ਹੋਇਆ ਇੱਥੇ ਡਾਕਟਰਸ ਦਾ, ਉਹਦੇ ਵਰਗਾ ਮਤਲਬ ਹੁਣ ਹੈ ਉਹ ਜਾਂ ਇੱਥੋਂ ਚਲੇ ਗਏ ਨੇ ਇੱਕ ਤਰੀਕੇ ਨਾਲ, ਜਿਹੜਾ ਉੱਥੇ ਹੋਟਲ 'ਚ ਬਣਾਇਆ ਹੋਇਆ
ਹੂੰ। ਪ੍ਰਧਾਨ ਜੀ ਉਹਨਾਂ ਨੂੰ ਪਤਾ ਹੋਣਾ ਹੈਗੇ ਇੱਥੇ।
ਚਲੇ ਗਏ, ਮੈਂ ਤਾਂ ਗੱਲ ਕੋਈ ਇੱਕ ਦੋ ਬੰਦੇ ਨੇ ਉਹਨਾਂ ਦੇ।
ਸੀਗਾ ਉਹਨਾਂ ਨੇ?
ਹਾਂ ਹਾਂ, ਪ੍ਰਧਾਨ ਜੀ ਦੱਸਣਗੇ ਮੇਰੇ ਹਿਸਾਬ ਨਾਲ ਹੈਗੇ ਉਹਨਾਂ ਦੇ ਇੱਥੇ ਬੰਦੇ ਕਿ ਨਹੀਂ, ਕਿਉਂਕਿ ਆਪਣਾ ਤੇ।
ਨਹੀਂ, ਕੱਲ੍ਹ ਜਦੋਂ ਸ਼ਾਮ ਨੂੰ ਅੱਠ ਕੁ ਵਜੇ ਏ ਡੀ ਸੀ ਮੈਡਮ ਆਈ ਆ, ਉਹਦੇ ਨਾਲ ਹੀ ਟੀਮ ਸੀਗੀ।
ਹੂੰ।
ਉਹਨਾਂ ਨੂੰ ਟੀਮ ਨੂੰ ਚੈੱਕਅਪ ਕਰਵਾਤਾ, ਦੇਖ ਲਿਆ ਸੀ ਉਹਨਾਂ ਨੇ, ਅਤੇ ਉਹ ਤੋਂ ਬਾਅਦ ਨਹੀਂ ਕੋਈ ਤਾਲਮੇਲ ਹੋਇਆ ਉਹਨਾਂ ਨਾਲ, ਸੁਬਾਹ ਦਾ ਵੀ ਦਿਨੇ ਦਾ ਵੀ ਉਹਨਾਂ ਨੇ ਨਾ ਹੀ ਤਾਲਮੇਲ ਕੀਤਾ ਵੀ ਹੁਣ ਕੋਈ ਸਾਨੂੰ ਲੋੜ ਹੈ ਕਿ ਨਹੀਂ ਲੋੜ ਹੈ। ਤੋ ਮੈਨੂੰ ਨਹੀਂ ਉਹ ਤੋਂ ਬਾਅਦ ਲੱਗਿਆ ਵੀ ਅਸੀਂ ਕੇਰਾਂ ਜਾਣ ਪਛਾਣ ਇੱਥੇ ਕਰਵਾਤੀ ਸੀ ਵੀ ਜੇ ਕੋਈ ਐਮਰਜੈਂਸੀ ਸਾਨੂੰ ਲੋੜ ਪੈਂਦੀ।